ਕਿੰਨੀ ਕੁ ਭਰਾਵੋ ਸਾਡੇ ਕੋਲੇ ਜਾਣਕਾਰੀ ਹੁੰਦੀ, ਓਨੀ ਕੁ ਤੁਹਾਨੂੰ ਦੱਸਦੇ ਰਹਿੰਦੇ ਆ। ਆਹ ਦੇਖੋ, ਵੀਡੀਓ ਥੋੜੀ ਲੇਟ ਸਟਾਰਟ ਕਰਨ ਲੱਗਦੇ ਆ। ਆਹ ਰੇਡੀਏਟਰ ਦੀ ਸਫਾਈ ਜ਼ਰੂਰ ਕਰ ਲਿਆ ਕਰੋ ਭਰਾਵੋ। ਕਈ ਵਾਰ ਟਰੈਕਟਰ ਦਬੀ ਜਾਂਦਾ ਰਹਿੰਦਾ ਗਾ, ਵੀ ਐਂ ਲੱਗਦਾ ਜ਼ੋਰ ਜਿਹਾ ਮਾਰੀ ਜਾਂਦਾ ਰਹਿੰਦਾ ਰੇਡੀਏਟਰ। ਆਹ ਟਰੈਕਟਰ ਦਾ ਰੇਡੀਏਟਰ ਜਮਾਂ ਬੰਦ ਸੀਗਾ, ਵਿੱਚੋਂ ਗਾਰਾ ਨਿਕਲ ਰਿਹਾ ਹੈਗਾ। ਕਈ ਕਈ ਕਾਫੀ ਵਾਰ ਭਰਾ ਵੀ ਹਵਾ ਹੁਵਾ ਮਰਾ ਲੈਂਦੇ, ਇੱਕ ਵਾਰ ਸਾਫ਼ ਜ਼ਰੂਰ ਕਰ ਲਿਆ ਕਰੋ। ਵੀ ਇਹਦੇ ਨਾਲ ਮਾਰ ਰਹੇ, ਇਹਦੇ ਨਾਲ ਕੋਈ ਨੁਕਸਾਨ ਨਹੀਂ ਆ। ਦੇਖੋ ਵੀ ਐਂ ਇਹਦਾ ਬੜਾ ਤਿੱਖਾ ਫੁਹਾਰਾ ਤਾਂ ਹੈ ਨਹੀਂਗਾ, ਵੀ ਨਾਰਮਲ ਜਿਹਾ ਫੁਹਾਰਾ ਮਾਰ ਕੇ ਸਾਰਾ ਰੇਡੀਏਟਰ ਸਾਫ਼ ਹੋ ਜਾਂਦਾ ਗਾ। ਕਾਫੀ ਭਰਾ ਗੌਰ ਨਹੀਂ ਕਰਦੇ, ਰੇਡੀਏਟਰ ਬੰਦ ਹੋਏ ਪਏ ਹੁੰਦੇ ਆ। ਹਾਂ, ਅਸੀਂ ਤਾਂ ਹਰ ਰੋਜ਼ ਐਸ ਲੋਟ ਭਰਾਵੋ ਵੜੈਚ ਟਰੈਕਟਰ ਦੇ ਟਰੈਕਟਰਾਂ ਦੀ ਮੋਡੀਫਿਕੇਸ਼ਨ ਹੁੰਦੀ ਹੈ। ਸਾਰੇ ਟਰੈਕਟਰ ਵੜੈਚ ਟਰੈਕਟਰ ਤੇ ਇਸ ਲੋਟ ਸਰਵਿਸ ਵਗੈਰਾ ਕੱਲਾ ਨਟ ਨਟ ਦੀ ਚੈਕਿੰਗ ਕਰਕੇ ਵੜੈਚ ਟਰੈਕਟਰ ਦੇ ਅਸੀਂ ਟਰੈਕਟਰ ਵਿਕਦੇ ਆ, ਤਾਂ ਹੀ ਵੜੈਚ ਟਰੈਕਟਰਾਂ ਦੇ ਚਾਰ ਟਰੈਕਟਰ ਜ਼ਿਆਦਾ ਵਿਕਦੇ ਆ। ਆਹ ਦੇਖੋ, ਆਹ ਦੇਖੋ, ਆਹ ਦੇਖੋ ਰੇਡੀਏਟਰ, ਇਹਦਾ ਵੀ ਉਹੀ ਹਾਲ ਆ। ਆਹ ਦੇਖੋ ਕਿਵੇਂ ਗਾਰਾ ਨਿਕਲਦਾ ਭਰਾਵੋ, ਭਰੇ ਪਏ ਆ ਰੇਡੀਏਟਰ। ਇੱਕ ਤਾਂ ਏਅਰ ਕਲੀਨਰ ਜ਼ਰੂਰ ਸਾਫ਼ ਕਰ ਲਿਆ ਕਰੋ। ਕਈ ਵਾਰ ਦੇਖਦੇ ਆ ਆਪਾਂ ਵੀ ਏਅਰ ਕਲੀਨਰ ਵੀ ਬੰਦ ਹੋਇਆ ਪਿਆ ਹੁੰਦਾ, ਉਦੋਂ ਵੀ ਟਰੈਕਟਰ ਦਾ ਜ਼ੋਰ ਨਹੀਂ ਲਾਉਂਦਾ ਹੈਗਾ, ਰੇਸ ਨਹੀਂ ਫੜਦਾ ਹੈਗਾ, ਕਾਫੀ ਦਿੱਕਤ ਆਉਂਦੀ ਹੈ। ਆਹ ਦੇਖੋ, ਅਸੀਂ ਜਮਾਂ ਖੋਲ ਕੇ ਚੰਗੀ ਤਰ੍ਹਾਂ ਸਾਫ਼ ਕਰ ਰਹੇ ਹਾਂ 3630 ਦਾ ਰੇਡੀਏਟਰ। ਤੁਸੀਂ ਵੀ ਜ਼ਰੂਰ ਇਹਨੂੰ ਸਾਫ਼ ਕਰਿਓ। ਬਾਕੀ ਇਹਦੇ ਨਾਲ ਤੁਹਾਡੇ ਹਿਸਾਬ ਨਾਲ ਇਹਦੇ ਨਾਲ ਸਾਫ਼ ਕਰਨਾ ਚਾਹੀਦਾ ਕਿ ਹਵਾ ਨਾਲ ਵਧੀਆ ਸਾਫ਼ ਹੁੰਦਾ? ਜ਼ਰੂਰ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਰਾਏ ਦਿਓ। ਧੰਨਵਾਦ।